Start. Ranjit Bollywood film industry ਦਾ ਇੱਕ ਮਸ਼ਹੂਰ ਖਲਨਾਇਕ ਰਿਹਾ ਹੈ ਡੰਡੀ, ਜਿਸ ਨੇ ਸਾਰਿਆਂ ਨੂੰ ਡਰਾਇਆ ਡੰਡੀ, ਖਾਸ ਕਰਕੇ ਔਰਤ ਕਲਾਕਾਰਾਂ ਨੂੰ ਡੰਡੀ। ਉਸਨੇ ਸਿਲਵਰ ਸਕਰੀਨ 'ਤੇ ਬਹੁਤ ਸਾਰੇ ਮਾੜੇ ਅਤੇ ਭਿਆਨਕ ਕੰਮ ਕੀਤੇ ਡੰਡੀ। ਜੇ ਲੋਕ ਸੱਚਮੁੱਚ ਉਹਨਾਂ ਨੂੰ ਵੇਖ ਲੈਂਦੇ ਤਾਂ ਉਹ ਉਹਨਾਂ ਤੋਂ ਦੂਰ ਰਹਿੰਦੇ ਡੰਡੀ। ਉਹ ਕਿੰਨਾ ਖਤਰਨਾਕ ਖਲਨਾਇਕ ਸੀ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਫਿਲਮ ਸ਼ੋਲੇ ਵਿੱਚ ਖਲਨਾਇਕ ਗੱਬਰ ਸਿੰਘ ਦੀ ਭੂਮਿਕਾ ਲਈ ਪਹਿਲਾਂ ਰਣਜੀਤ ਦਾ ਨਾਮ ਵੀ ਵਿਚਾਰਿਆ ਗਿਆ ਸੀ ਡੰਡੀ। ਰਣਜੀਤ ਦਾ ਜਨਮ 12 ਸਤੰਬਰ 1942 ਨੂੰ ਪੰਜਾਬ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਨੇੜੇ ਇੱਕ ਛੋਟੇ ਜਿਹੇ ਪਿੰਡ ਜੰਡਿਆਲਾ ਗੁਰੂ ਵਿੱਚ ਪਿਤਾ ਸ੍ਰੀ ਦਵਾਰਕਾ ਪ੍ਰਸਾਦ ਬੇਦੀ ਅਤੇ ਮਾਤਾ ਸ੍ਰੀਮਤੀ ਰਾਜ ਕੌਰ ਬੇਦੀ ਦੇ ਘਰ ਹੋਇਆ ਡੰਡੀ। ਉਸਦੇ ਮਾਪਿਆਂ ਨੇ ਉਸ ਦਾ ਨਾਮ ਗੋਪਾਲ ਰੱਖਿਆ ਡੰਡੀ। ਇਸ ਤਰ੍ਹਾਂ ਉਸ ਦਾ ਪੂਰਾ ਨਾਮ ਗੋਪਾਲ ਬੇਦੀ ਸੀ ਡੰਡੀ। ਉਸ ਦਾ ਪਰਿਵਾਰ ਉਸ ਇਲਾਕੇ ਦਾ ਇੱਕ ਜਾਣਿਆ ਪਛਾਣਿਆ ਪਰਿਵਾਰ ਸੀ ਡੰਡੀ। ਉਸਦੇ ਦਾਦਾ ਜੀ ਇੱਕ ਵਪਾਰੀ ਸਨ ਡੰਡੀ। ਆਜ਼ਾਦੀ ਦੇ ਸਮੇਂ ਜਦੋਂ ਦੰਗਿਆਂ ਦੀ ਅੱਗ ਭੜਕੀ ਤਾਂ ਉਸ ਅੱਗ ਦੀ ਗਰਮੀ ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਵੀ ਪਹੁੰਚ ਗਈ ਡੰਡੀ। ਵਧਦੇ ਦੰਗਿਆਂ ਤੋਂ ਪਰੇਸ਼ਾਨ ਹੋ ਕੇ ਰਣਜੀਤ ਦੇ ਪਿਤਾ ਆਪਣੇ ਚਾਰ ਬੱਚਿਆਂ ਅਤੇ ਬਾਕੀ ਪਰਿਵਾਰ ਨਾਲ ਦਿੱਲੀ ਆ ਗਏ ਡੰਡੀ। ਰਣਜੀਤ ਦੇ ਬਚਪਨ ਦਾ ਇੱਕ ਵੱਡਾ ਹਿੱਸਾ ਦਿੱਲੀ ਵਿੱਚ ਬੀਤਿਆ ਅਤੇ ਉਸਦੀ ਪੜ੍ਹਾਈ ਵੀ ਦਿੱਲੀ ਵਿੱਚ ਹੀ ਹੋਈ ਡੰਡੀ। ਰਣਜੀਤ ਨੇ ਆਪਣੇ ਸਕੂਲ ਦੇ ਦਿਨਾਂ ਤੋਂ ਹੀ ਫੁੱਟਬਾਲ ਖੇਡਣਾ ਸ਼ੁਰੂ ਕਰ ਦਿੱਤਾ ਸੀ ਡੰਡੀ। ਉਹ ਟੀਮ ਵਿੱਚ ਗੋਲਕੀਪਰ ਸੀ। ਉਸਦੇ ਦੋਸਤ ਉਸ ਨੂੰ ਪਿਆਰ ਨਾਲ ਗੋਲੀ ਕਹਿੰਦੇ ਸਨ ਡੰਡੀ। ਫੁੱਟਬਾਲ ਕਰਕੇ ਹੀ ਰਣਜੀਤ ਨੂੰ ਹਿੰਦੂ ਕਾਲਜ ਵਿੱਚ ਦਾਖਲਾ ਮਿਲਿਆ ਡੰਡੀ। ਦੂਜੇ ਪਾਸੇ ਉਸਦੇ ਪਿਤਾ, ਜੋ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਕੱਪੜੇ ਦਾ ਕਾਰੋਬਾਰ ਕਰਦੇ ਸਨ, ਹੁਣ ਦਿੱਲੀ ਵਿੱਚ ਇਲੈਕਟ੍ਰਾਨਿਕ ਸਮਾਨ ਦਾ ਕਾਰੋਬਾਰ ਕਰਨ ਲੱਗ ਪਏ ਸਨ। ਜਦੋਂ ਰਣਜੀਤ ਹਿੰਦੂ ਕਾਲਜ ਵਿੱਚ ਪਹੁੰਚਿਆ ਤਾਂ ਇੱਕ ਦਿਨ ਉਸਨੇ ਅਖ਼ਬਾਰ ਵਿੱਚ ਭਾਰਤੀ ਹਵਾਈ ਸੈਨਾ ਦੀ ਪ੍ਰੀਖਿਆ ਦਾ ਇਸ਼ਤਿਹਾਰ ਦੇਖਿਆ। ਕਿਸੇ ਨੇ ਉਸਨੂੰ ਦੱਸਿਆ ਕਿ ਇਹ ਬਹੁਤ ਔਖਾ ਇਮਤਿਹਾਨ ਹੈ ਅਤੇ ਬਹੁਤ ਘੱਟ ਬੱਚੇ ਇਸ ਇਮਤਿਹਾਨ ਵਿੱਚੋਂ ਸਫਲ ਹੁੰਦੇ ਹਨ। ਫਿਰ ਰਣਜੀਤ ਅਤੇ ਉਸਦੇ ਕੁਝ ਦੋਸਤਾਂ ਨੇ ਪੈਸੇ ਦਾ ਪ੍ਰਬੰਧ ਕੀਤਾ ਅਤੇ ਭਾਰਤੀ ਹਵਾਈ ਸੈਨਾ ਦਾ ਫਾਰਮ ਭਰਿਆ। ਕਿਸਮਤ ਨੇ ਸਾਥ ਦਿੱਤਾ। ਉਸਨੇ ਅਤੇ ਉਸਦੇ ਤਿੰਨ ਹੋਰ ਦੋਸਤਾਂ ਨੇ ਹਵਾਈ ਸੈਨਾ ਦੀ ਇਹ ਲਿਖਤੀ ਪ੍ਰੀਖਿਆ ਪਾਸ ਕਰ ਲਈ। ਇਸ ਤੋਂ ਬਾਅਦ ਉਸਨੂੰ ਅੰਤਿਮ ਚੋਣ ਲਈ ਜਬਲਪੁਰ ਬੁਲਾਇਆ ਗਿਆ, ਜਿੱਥੇ ਉਸਦਾ ਇੱਕ ਦੋਸਤ ਮੈਡੀਕਲ ਟੈਸਟ ਵਿੱਚ ਫੇਲ੍ਹ ਹੋ ਗਿਆ। ਪਰ ਰਣਜੀਤ ਤੇ ਉਸਦੇ ਦੋ ਹੋਰ ਦੋਸਤਾਂ ਨੂੰ ਪਾਇਲਟ ਸਿਖਲਾਈ ਲਈ ਚੁਣਿਆ ਗਿਆ। ਉਸਦੇ ਪਰਿਵਾਰ ਨੂੰ ਹੁਣ ਤੱਕ ਇਹ ਨਹੀਂ ਪਤਾ ਸੀ ਕਿ ਉਹਨਾਂ ਦੇ ਪੁੱਤਰ ਨੂੰ ਹਵਾਈ ਸੈਨਾ ਵਿੱਚ ਪਾਇਲਟ ਦੀ ਸਿਖਲਾਈ ਲਈ ਚੁਣਿਆ ਗਿਆ ਹੈ। ਰਣਜੀਤ ਦੇ ਪਿਤਾ ਜੀ ਨੂੰ ਹਵਾਈ ਸੈਨਾ ਦਾ ਪੱਤਰ ਮਿਲਿਆ ਤਾਂ ਉਹਨਾਂ ਦੇ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਾ ਅਤੇ ਉਹ ਬਹੁਤ ਖੁਸ਼ ਹੋਏ।